ਦਲਜੀਤ ਨਾ ਅੱਜ ਮੈਨੂੰ ਇੱਥੇ ਲੱਗਣ ਡਿਆ। ਅੱਜ ਗੱਲ ਨਾ ਆਰ ਪਾਰ ਦੀ ਕਰ ਹੀ ਲੈਣੀ ਇਹਨਾਂ, ਜਿਹੜਾ ਇਹਨੇ ਕੰਮ ਕੀਤਾ ਨਾ ਮੇਰੇ ਨਾਲ ਅੱਜ। ਦਲਜੀਤ, ਉਹ ਤੇਰੇ ਸਿਰ ਚੜ ਕੇ ਮਰਨਾ ਈ ਮੈਂ ਅੱਜ। ਮੇਰੇ ਪੱਲੇ ਤੂੰ ਕੱਖ ਨਹੀਂ ਛੱਡਿਆ। ਆਹ ਵੇਖ ਲਾ, ਲਿਆਂਦੀ ਓ।
ਓਏ ਤੂੰ ਫੇਰ ਆ ਗਿਆ ਵਾ? ਤੇਰਾ ਰੋਜ਼ ਦਾ ਇਹੋ ਸਿਆਪਾ ਵਾ। ਭੱਜ ਜਾ ਇੱਥੋਂ, ਛਿੱਤਰ ਮਾਰੂ ਚਾਰ ਤੇਰੇ ਮੈਂ।
ਦਲਜੀਤ, ਅੱਜ ਮੈਂ ਉਹ ਕੰਮ ਕਰਨ ਲੱਗਾ ਈ ਓ ਜਿਹੜਾ ਮੈਂ ਜ਼ਿੰਦਗੀ 'ਚ ਕਦੀ ਸੋਚਿਆ ਵੀ ਨਹੀਂ। ਮੇਰਾ ਤੇ ਮੇਰੇ ਪਰਿਵਾਰ ਦਾ ਤੂੰ ਕੱਖ ਨਹੀਂ ਛੱਡਿਆ। ਅੱਜ ਮੈਂ ਤੇਰੇ ਸਿਰ ਚੜ ਕੇ ਮਰਨਾ ਈ ਓ। ਉਹ ਤੂੰ ਮੇਰਾ ਸਗਾ ਭਰਾ ਸੀ, ਪਰ ਸਕਿਆਂ ਵਾਲੀ ਕੀਤੀ ਨਹੀਂ ਤੂੰ। ਤੂੰ ਸ਼ਰੀਕ ਬਣ ਕੇ ਦੱਸਿਆ ਮੈਨੂੰ।
ਉਹ ਤੂੰ ਜਿਹੜਾ ਕੱਲ ਮਰਨਾ ਵਾ ਨਾ, ਅੱਜ ਮਰ ਜਾ, ਮੈਨੂੰ ਕੋਈ ਪਰਵਾਹ ਨਹੀਂ ਆ। ਮਰਨਾ ਕਿਤੇ ਸੌਖਾ ਵਾ? ਇਹਦਾ ਰੋਜ਼ ਦਾ ਇਹੋ ਸਿਆਪਾ ਵਾ, ਲੈ ਕੇ ਸ਼ੀਸ਼ੀ ਜੀ ਆ ਜਾਂਦਾ ਵਾ। ਨਾਲੇ ਜਿਹੜਾ ਮੈਂ ਕੰਮ ਕਰਨਾ ਸੀ ਉਹ ਤੇ ਕਰਤਾ ਵਾ। ਪੈਲੀ ਮੇਰੇ ਨਾਲ ਹੋ ਗਈ ਆ, ਹੁਣ ਮੇਰੇ ਵੱਲੋਂ ਮਰੇ ਭਾਵੇਂ ਜੀਵੇ।
ਉਹ ਤੇਰੇ ਵਾਸਤੇ ਸਭ ਕੁਝ ਪੈਲੀ ਹੋ ਗਈ ਨਾ, ਭਰਾ ਤੇ ਨਹੀਂ ਨਾ ਤੈਨੂੰ ਚਾਹੀਦਾ। ਹਿੱਕ ਤੇ ਰੱਖ ਕੇ ਲੈ ਜੀ ਇਹਨੂੰ। ਉਹ ਜੇ ਮੈਂ ਅਨਪੜ੍ਹ ਸੀ ਨਾ ਤੇ ਤੂੰ ਧੋਖੇ ਨਾਲ ਮੇਰੇ ਕੋਲ ਪੈਲੀ ਲਿਖਾ ਲਈ। ਉਹ ਰੱਬ ਦੇ ਉੱਤੇ ਵੇਖਦਾ ਹੀ ਆ ਨਾ। ਉਹ ਤੇਰੇ ਵਾਸਤੇ ਸਭ ਕੁਝ ਪੈਲੀ ਹੋ ਗਈ ਆ ਨਾ, ਤੇ ਰੱਖ ਪੈਲੀ, ਤੈਨੂੰ ਮੁਬਾਰਕਾਂ ਹੋਣ। ਮੇਰਾ ਸ਼ਰਾਪ ਤੈਨੂੰ ਇਦਾਂ ਦਾ ਲੱਗਣਾ ਵਾ ਨਾ, ਤੂੰ ਮੰਜੀ ਤੇ ਬੈਠਾ ਰੋਣਾ ਈ ਓ। ਆ ਵੇਖ ਫਿਰ ਅੱਜ। ਓ ਰੱਬਾ, ਜੇ ਕੋਈ ਮੇਰੇ ਕੋਲ ਗਲਤੀ ਹੋ ਗਈ ਹੋਊਗੀ ਨਾ, ਤੇ ਮੈਨੂੰ ਮਾਫ ਕਰੀਂ। ਮੇਰੇ ਟੱਬਰ ਦਾ ਹੁਣ ਤੂੰ ਹੀ ਰਾਖਾ ਈ। ਇਹ ਕੰਮ ਨਾ ਮੈਂ ਮਜਬੂਰੀ 'ਚ ਕਰਨ ਡਿਆ।
ਸੱਚੀ ਤਾਂ ਨਹੀਂ ਦਵਾਈ ਖਾ ਲੈਣ ਲੱਗਾ? ਚੱਲ, ਜਿਹੜਾ ਕੰਮ ਮੈਂ ਕਰਨਾ ਨਾ, ਇਹ ਆਪੇ ਕਰ ਲੈਣ ਲੱਗਾ ਵਾ।
ਜਿਹੜਾ ਕੰਮ ਮੈਂ ਭਾਲਦਾ ਸੀ ਨਾ, ਉਹ ਤੇ ਇਹਨੇ ਆਪੇ ਕਰਤਾ ਵਾ। ਲੈ ਵੀ, ਮੈਨੂੰ ਨਾ ਆਪਣੇ ਹੱਥ ਗੰਦੇ ਕਰਨੇ ਨਹੀਂ ਪਏ। ਮਿੱਤਰਾ, ਤੇਰੀ ਕਿਸਮਤ ਤੇਰੇ ਨਾਲ ਤੇ ਮੇਰੀ ਮੇਰੇ ਨਾਲ।
ਮੇਰਾ ਤੇ ਮੇਰੇ ਪਰਿਵਾਰ ਦਾ ਤੂੰ ਕੱਖ ਨਹੀਂ ਛੱਡਿਆ। ਅੱਜ ਮੈਂ ਤੇਰੇ ਸਿਰ ਚੜ੍ਹ ਕੇ ਮਰਨਾ ਈ ਓ।
ਲਵਲੀ ਲੰਮੇ ਪਿਆ। ਲਵਲੀ ਓਏ, ਲਵਲੀ, ਕੀ ਗੱਲ ਹੋ ਗਈ ਯਾਰ? ਲਵਲੀ, ਤੇਰਾ ਭਲਾ ਹੋਏ, ਉਹ ਦਵਾਈ ਪੀ ਲਈ ਇਹਨੇ ਤੇ ਕੋਈ। ਲਵਲੀ ਯਾਰ, ਮੈਂ ਤੇ ਘਰ ਫੋਨ ਪਤਾ ਕਰਾਂ, ਘਰੇ ਪਤਾ ਕਿ ਨਹੀਂ ਪਤਾ। ਹੈਲੋ, ਲਾਗੇ ਸ਼ਾਗੇ ਵੀ ਨਹੀਂ ਕੋਈ ਲੱਭਣ ਡਿਆ ਯਾਰ, ਹੁਣ ਕੀ ਕਰਾਂ ਯਾਰ?
ਨੀ ਲੈ ਕੇ ਬਹਿ ਗਈ ਆ ਨਾ ਮੇਰੇ ਘਰ ਵਾਲੇ ਨੂੰ, ਹੁਣ ਤੈਨੂੰ ਠੰਡ ਪੈ ਗਈ ਤੈਨੂੰ, ਛੱਡਦੀ ਤੇ ਪੈ ਗਈ ਤੈਨੂੰ, ਸ਼ਰੀਕਣੀਏ।
ਪਰਾਂ ਹੋ।
ਸੰਦੀਪ, ਉਹ ਲੈ ਵਾ ਤੇਲ, ਸਿਰ ਪੀੜ ਹੋਣ ਡਿਆ ਬੜਾ।
ਆਉਣ ਹੀ ਲੱਗੀ ਸੀ।
ਯਾਰ, ਕਿੰਨਾ ਹੀ ਟਾਈਮ ਲਾਤਾ ਵਾ।
ਤੇ ਤੁਸੀਂ ਗੋਲੀ ਖਾ ਲੈਣੀ ਸੀ ਸਿਰ ਪੀੜ ਦੀ।
ਦਵਾਈ ਕਿੰਨੀ ਕੁ ਖਾਣੀ ਹੁੰਦੀ ਆ? ਮੈਂ ਦਵਾਈ ਖਾ ਖਾ ਸ਼ਦਾਈ ਹੋ ਗਿਆ। ਤੈਨੂੰ ਪਤਾ ਵਾ, ਤੂੰ ਮਾਲਿਸ਼ ਕਰ ਦੇ ਨਾ, ਫਿਰ ਠੀਕ ਹੋ ਜਾਂਦਾ। ਤੇ ਨਾਲੇ ਮੁੰਡਾ ਕਿੱਥੇ ਆ?
ਉਹ ਮੰਮੀ ਲੈ ਕੇ ਗਏ ਆ ਬਾਹਰ, ਬੜਾ ਰੋਣ ਡਿਆ ਸੀ।
ਅੱਛਾ।
ਤੇ ਮੈਂ ਫਿਰ ਮੰਮੀ ਨੂੰ ਕਿਹਾ, ਮੈਂ ਕਿਹਾ ਬਾਹਰ ਲੈ ਜਾਓ ਘੜੀ ਕੁ ਇਹਨੂੰ, ਮੈਨੂੰ ਲੱਗਦਾ ਗਵਾਂਢੀਆਂ ਦੇ ਘਰ ਚੱਲ ਗਏ ਆ।
ਮੰਮੀ ਨੂੰ ਵੀ ਬਹਾਨਾ ਚਾਹੀਦਾ ਵਾ ਬਾਹਰ ਘੁੰਮਣ ਲਈ।
ਚੱਲ ਹੁਣ ਕੀ ਕਰਨਾ ਘਰ ਬੈਠੇ ਵੀ।
ਐਦਾਂ ਕਿਤੇ ਮੇਰੀ ਸੇਵਾ ਕਰਦੀ ਰਵੇਂ ਤੇ ਕਿੰਨਾ ਵਧੀਆ ਲੱਗਦਾ।
ਤੁਹਾਡੀ ਸੇਵਾ ਕਰਨੀ, ਹੋਰ ਕਿਹਦੀ ਕਰਨੀ ਹੈ ਮੈਂ? ਇਹ ਨਾ ਟੈਨਸ਼ਨ ਨਾ ਲਿਆ ਕਰੋ ਜ਼ਿਆਦੀ, ਟੈਨਸ਼ਨ ਦੇ ਨਾਲ ਹੀ ਸਿਰ ਪੀੜ ਹੋਣ ਡਈ ਹੈ ਤੁਹਾਡੇ।
ਸੰਦੀਪ, ਤੈਨੂੰ ਬਾਅਦ ਟੈਨਸ਼ਨ ਤੇ ਹੁੰਦੀ ਆ ਫਿਰ।
ਜੇ ਨਹੀਂ ਵੀ ਹਟੂਗੀ ਨਾ ਹੁਣ ਤੇ ਗੋਲੀ ਖਾ ਲਿਓ।
ਚੰਗਾ।
ਆ ਜਾ ਲਵਲੀ, ਆ ਜਾ, ਆ ਜਾ। ਉਹ ਮੇਰੀ ਗੱਲ ਸੁਣ।
ਹਾਂਜੀ।
ਮੀਂਹ 'ਚ ਨਾ ਟਿਕਾ ਕਰ ਲਿਆ ਕਰ।
ਉਹ ਵੀਰ ਜੀ, ਜੇ ਟਿਕਾ ਕਰੀਏ ਨਾ, ਫਿਰ ਕੰਮ ਛੁੱਟਦਾ ਜੀ। ਫਿਰ ਕੰਮ ਕਿਹਨੇ ਕਰਨਾ ਵਾ?
ਉਹ ਲਵਲੀ, ਕੰਮ ਵੀ ਹੋ ਜਾਣਗੇ। ਤੇ ਮੇਰੀ ਗੱਲ ਸੁਣ, ਝੋਨੇ ਠੀਕ ਵਾ?
ਝੋਨੇ ਤੇ ਠੀਕ ਵਾ, ਤੇ ਕੱਲ ਸ਼ਾਮੀਂ ਮੈਂ ਛੱਡ ਕੇ ਆਇਆ ਸੀ ਬੰਬੀ।
ਅੱਛਾ।
ਤੇ ਰਾਤ ਮੁੜ ਕੇ ਮੀਂਹ ਆ ਗਿਆ ਤੇ ਬੱਤੀ ਵੀ ਰਾਤ ਆਉਂਦੀ ਰਹੀ ਆ।
ਅੱਛਾ।
ਤੇ ਉਹ ਹੁਣ ਨਾ ਥੋੜਾ ਥੋੜਾ ਸਾਰੀਆਂ ਪੈਲੀਆਂ ਛੱਡ ਆਇਆ ਮੈਂ।
ਠੀਕ ਆ।
ਚੱਲ ਇਹ ਬਰਾਬਰ ਜਿਹੇ ਦਾ ਹੋ ਜਾਊਗਾ।
ਉਹ ਮੇਰੇ ਕੋਲ ਤੇ ਜਾਇਆ ਨਹੀਂ ਗਿਆ ਯਾਰ।
ਉਹ ਕੋਈ ਗੱਲ ਨਹੀਂ ਵੀਰ ਜੀ, ਮੈਂ ਹੈਗਾ ਵਾਂ ਨਾ।
ਉਹ ਇੰਨਾ ਵੀ ਕੰਮ ਨਾ ਕਰਿਆ ਕਰ।
ਉਹ ਕੰਮ ਹੁਣ ਕਾਹਦਾ ਵਾ, ਫੇਰਾ ਹੀ ਮਾਰਨਾ ਵਾ ਆਲੇ ਦੁਆਲੇ ਬਸ। ਵੀਰ ਜੀ, ਝੋਨੇ ਦਾ ਕੰਮ ਤੇ ਨਿਬੜ ਗਿਆ ਵਾ। 11 21 ਦੋ ਕਨਾਲਾਂ ਥਾਂ ਉਹ ਵੀ ਲੱਗ ਗਿਆ ਕੱਲ ਦੀ।
ਅੱਛਾ।
ਤੇ ਉਹ ਨਾ ਪੈਸੇ ਡਏ ਸੀ ਮੰਗਣ, ਤੇ ਕੋ ਖਾਦਾਂ ਖੁਦਾਂ ਵਾਲਿਆਂ ਦੇ ਦੇਣ ਵਾਲੇ ਆ, ਤੇ ਜਿੱਥੋਂ ਖਾਦ ਲਿਆਂਦੀ ਆ ਉਹਨਾਂ ਦੇ ਵੀ ਦੇਣ ਵਾਲੇ ਆ, ਤੇ ਕੁਛ ਦਵਾਈ ਦਵਾਈ ਲਿਆਂਦੀ। ਤੇ ਤੁਸੀਂ ਇਦਾਂ ਕਰੋ, ਉਹਨਾਂ ਦਾ ਹਿਸਾਬ ਕਿਤਾਬ ਕਰ ਦਿਓ ਅੱਜ ਸ਼ਾਮਾਂ ਨੂੰ।
ਪੈਸੇ ਤੇ ਲਵਲੀ 50,000 ਘਰ ਹੈਗਾ ਵਾ।
ਹਾਂਜੀ।
ਤੇ ਮੇਰੀ ਗੱਲ ਸੁਣ, ਘਰ ਨਿੱਕਾ ਨਿਆਣਾ ਵੀ ਆ ਤੇ ਘਰ ਦੇ ਖਰਚੇ ਵੀ ਬਥੇਰੇ ਆ।
ਹਾਂਜੀ, ਉਹ ਤੇ ਹੈ ਹੀ ਆ।
ਤੇ ਮੈਂ ਤੈਨੂੰ ਇੱਕ ਸਲਾਹ ਕਰਨੀ ਸੀ।
ਦੱਸੋ।
ਜੇ ਇਦਾਂ ਕਰ ਲਈਏ, ਤੂੰ ਆੜ੍ਹਤੀਏ ਕੋਲੋਂ ਨਾ 50,000 ਲਿਆ ਵਾ, ਝੋਨਾ ਤੇ ਅਸੀਂ ਉੱਥੇ ਸੁੱਟਣਾ ਵਾ ਨਾ, ਤੇ ਆਪੇ ਨਾ ਲੱਥ ਪਲੱਥ ਹੋ ਜੂਗੀ, ਠੀਕ ਹੈ ਨਾ?
ਕੋਈ ਗੱਲ ਨਹੀਂ ਵੀਰ ਜੀ, ਮੈਂ ਨਾ ਜਾਨਾ ਵਾਂ ਫਿਰ ਉਹਦੇ ਵੱਲ।
ਉਹ ਤੈਨੂੰ ਪਤਾ ਤੇ ਹੈਗਾ ਵਾ, ਹੁਣ ਨਿਆਣਾ ਵੀ ਹੈ ਘਰ ਨਿੱਕਾ, ਘਰ ਦੇ ਖਰਚੇ ਵੀ ਬਥੇਰੇ ਆ।
ਉਹ ਚਲੋ ਵੀਰ ਜੀ, ਉਹ 50,000 ਤੁਸੀਂ ਰੱਖੋ ਹਾਂ ਕੋਲ, ਤੇ ਮੈਂ ਇਦਾਂ ਕਰਨਾ ਵਾ, ਮੈਂ ਜਾਨਾ ਵਾਂ ਆੜ੍ਹਤੀ ਵੱਲ ਤੇ 50,000 ਉਹਦੇ ਕੋਲ ਲੈ ਆਉਣਾ ਵਾ।
ਜੇ ਕੋਈ ਗੱਲ ਕਰੂਗਾ ਨਾ, ਤੇ ਮੇਰੇ ਨਾਲ ਫੋਨ ਤੇ ਗੱਲ ਕਰਾ ਦੀਂ।
ਕੋਈ ਗੱਲ ਨਹੀਂ ਵੀਰ ਜੀ, ਮੈਂ ਗੱਲ ਕਰਾ ਦੂੰਗਾ ਤੁਹਾਡੀ।
ਆਹੋ।
ਤੇ ਮੈਂ ਇਦਾਂ ਕਰਨਾ ਵਾ, ਫੜ ਹੀ ਲਿਆਉਣਾ ਪਹਿਲਾਂ ਜਾ ਕੇ, ਮੁੜ ਕੇ ਮੈਂ ਪੱਠੇ ਪਾਉਣੇ ਆ।
ਉਹ ਮੇਰੀ ਗੱਲ ਸੁਣ, ਪਹਿਲਾਂ ਨਾ ਰੋਟੀ ਖਾ।
ਉਹ ਰੋਟੀ ਕੋਈ ਗੱਲ ਨਹੀਂ, ਆਣ ਕੇ ਖਾ ਲੂੰਗਾ ਮੈਂ।
ਉਹ ਸਿਹਤ ਨਹੀਂ ਆ ਖਰਾਬ ਕਰਨੀ, ਪਹਿਲਾਂ ਰੋਟੀ ਖਾ, ਫਿਰ ਬਾਕੀ ਕੰਮ ਹੋ ਜਾਣਗੇ। ਬਾਅਦ ਚ ਲੈ ਆਵੀਂ ਜਾ ਕੇ। ਚੱਲ ਅੰਦਰ।
ਚੱਲ ਆ ਜਾਓ ਫਿਰ ਤੁਸੀਂ।
ਉਹ ਨਾ, ਮੈਂ ਖਾ ਲਈ। 24 ਘੰਟੇ ਨਾ ਵਿਚਾਰਾ ਕੰਮ ਹੀ ਕਰਦਾ ਰਹਿੰਦਾ ਵਾ। ਇੰਨਾ ਸਤਿਕਾਰ ਕਰਦਾ ਨਾ ਮੇਰਾ, ਇੰਨਾ ਕੋਈ ਵੀ ਨਹੀਂ ਕਰਦਾ ਆਪਣੇ ਭਰਾ ਦਾ। ਤੇ ਮੈਨੂੰ ਵੀ ਤੇ ਕਰਨਾ ਹੀ ਪੈਣਾ ਵਾ। ਤੇ ਹੁਣੇ ਮੈਂ ਇਦਾਂ ਇਹਨੂੰ ਭੇਜ ਦਿੰਦਾ, ਫਿਰ ਮੈਨੂੰ ਵੀ ਫਿਕਰ ਹੋਣੀ ਸੀ, ਭੁੱਖਾ ਹੀ ਚਲ ਗਿਆ ਵਾ।
ਭਾਬੀ ਜੀ।
ਆ ਜਾ ਲਵਲੀ।
ਰੋਟੀ ਪਾ ਦਿੰਦੇ ਆ ਮੈਨੂੰ, ਉਹ ਮੈਂ ਨਾ ਜਾਣਾ ਸੀ ਕਿਤੇ ਕੰਮ।
ਰੋਟੀ ਤੇ ਮੈਂ ਪਾ ਦਿੰਨੀ ਆ। ਮੇਰੀ ਗੱਲ ਸੁਣ, ਇੰਨਾ ਮੀਂਹ ਆਉਣ ਡਿਆ ਬਾਹਰ, ਐਵੇਂ ਤੁਰਿਆ ਫਿਰਨ ਡਿਆ ਵਾ, ਘੜੀ ਆਰਾਮ ਵੀ ਕਰ ਲਿਆ ਕਰ।
ਮੈਂ ਤੇ ਭਾਬੀ ਪਾਣੀ ਵੇਖ ਕੇ ਆ ਗਿਆ ਵਾਂ।
ਮੇਰੀ ਗੱਲ ਸੁਣ, ਕੱਲਾ ਹੀ ਕੰਮ ਤੇ ਲੱਗਾ ਰਹਿਣਾ ਵਾ, ਆਪਣੇ ਭਾਜੀ ਨੂੰ ਵੀ ਦੱਸਿਆ ਕਰ।
ਚਲੋ ਕੋਈ ਗੱਲ ਨਹੀਂ, ਭਾਜੀ ਨੇ ਕੀਤਾ ਵਾ ਸਾਰੀ ਉਮਰ। ਉਹ ਤਾਂ ਕਹਿੰਦੇ ਆ ਵੀ ਮੈਂ ਬੰਬੀ ਤੇ ਜਾਣਾ, ਮੈਂ ਨਹੀਂ ਜਾਣ ਦਿੰਦਾ ਉਹਨਾਂ ਨੂੰ।
ਕੱਲ ਨੂੰ ਤੇਰਾ ਵਿਆਹ ਹੋ ਗਿਆ ਨਾ, ਤੇ ਤੇਰੀ ਬੁੱਢੀ ਨੇ ਕਹਿਣਾ ਵਾ, ਮੇਰੇ ਬੰਦੇ ਕੋਲ ਸਾਰਾ ਕੰਮ ਕਰਾਉਂਦੇ ਆ ਤੇ ਭਾਜੀ ਕੋਈ ਕੰਮ ਨਹੀਂ ਕਰਦੇ।
ਉਹ ਨਹੀਂ ਨਹੀਂ ਭਾਬੀ, ਐਦਾਂ ਦੀ ਨਹੀਂ ਕੋਈ ਵੀ ਗੱਲ ਹੁੰਦੀ।
ਬਾਅਦ ਚ ਤੂੰ ਵੀ ਬਦਲ ਜਾਣਾ ਵਾ।
ਉਹ ਨਹੀਂ ਬਦਲਦਾ, ਤੁਸੀਂ ਰੋਟੀ ਲਿਆਓ।
ਕੋਈ ਗੱਲ ਨਹੀਂ, ਮੈਂ ਲਿਆਉਣੀ ਰੋਟੀ।
ਇੱਕ ਤੇ ਮੀਂਹ ਦਾ ਨਹੀਂ ਪਤਾ ਲੱਗਦਾ, ਗੁਆਂਢੀਆਂ ਦੇ ਘਰ ਜਾ ਕੇ ਤੇ ਫਸ ਗਏ ਅਸੀਂ ਦੋਵਾਂ ਦਾਦੀ ਪੋਤਾ ਅਸੀਂ। ਝਟਪਟ ਹੀ ਮੀਂਹ ਆ ਗਿਆ ਵਾ। ਸੰਦੀਪ, ਇਹਨੂੰ ਫੜ, ਵੀਰ ਨੂੰ ਸਵਾਲ ਲਾ ਹੁਣ, ਇਹ ਕਦੋਂ ਦਾ ਵਾਸੀਆਂ ਲੈਣ ਡਿਆ ਤਾਂ ਅਸੀਂ ਤੇ ਮੀਂਹ ਜਾ ਕੇ ਫਸ ਹੀ ਗਏ ਉੱਥੇ।
ਵੇਖ ਲਓ ਮੰਮੀ, ਹੁਣ ਵੇਖ ਕਿੱਡਾ ਖੁਸ਼ ਆ, ਫਿਰ ਕੇ ਆਇਆ ਵਾ। ਉਦੋਂ ਰੋਣ ਡਿਆ ਸੀ ਕਿ ਮੈਨੂੰ ਬਾਹਰ ਲੈ ਜਾਓ। ਕੋਈ ਗੱਲ ਨਹੀਂ, ਤੁਸੀਂ ਘੜੀ ਬਹਿ ਜਾਂਦੇ, ਮੀਂਹ ਇੰਨਾ ਆਉਣ ਡਿਆ ਸੀ।
ਇਹਨੇ ਸੌਣਾ ਸੀਗਾ।
ਚਲੋ ਕੋਈ ਗੱਲ ਨਹੀਂ, ਮੈਂ ਸਵਾਲਦੀ ਇਹਨੂੰ।
ਆ ਸਵਾਲ ਲਾ ਇਹਨੂੰ ਹੁਣ।
ਠੀਕ ਆ, ਤੇ ਰੋਟੀ ਲਿਆਵਾਂ ਤੁਹਾਡੇ ਲਈ?
ਨਹੀਂ, ਰੋਟੀ ਖਾ ਲੈਣੀ ਆ ਬਾਅਦ ਚ, ਤੇ ਚੱਲ ਇਹਨੂੰ ਸਵਾਲ ਪਹਿਲਾਂ ਇਹਨੂੰ।
ਚਲੋ ਠੀਕ ਆ, ਮੈਂ ਸਵਾਲਦੀ ਆ।
ਉਹ ਵੀਰ ਜੀ, ਸਗੋਂ ਮੈਨੂੰ ਜਾਣ ਦਿੰਦੇ ਤੇ ਮੈਂ ਲੈ ਕੇ ਆ ਵੀ ਜਾਣਾ ਸੀ ਹਲੇ।
ਕੋਈ ਗੱਲ ਨਹੀਂ, ਰੋਟੀ ਖਾ ਕੇ ਚੱਲ ਜੀਂ। ਲੈ, ਅੰਗਦ ਵੀ ਆ ਗਿਆ ਈ।
ਭਾਬੀ ਜੀ, ਇਹ ਸੌਂ ਡਿਆ ਲੱਗਦਾ।
ਹਾਂਜੀ ਹਾਂਜੀ, ਰੋਣ ਡਿਆ ਸੀ ਬੜਾ।
ਉਹ ਜਿੱਦ ਕਰਨ ਡਿਆ ਏ, ਇਹਨੇ ਸੌਣਾ ਏ।
ਤੇ ਅੱਜ ਵੀਰ ਜੀ ਫਿਰ ਚਾਚਾ ਨਹੀਂ ਨਾ ਘਰ, ਚਾਚੇ ਨੂੰ ਲੱਭਦਾ ਹੋਣਾ ਵਾ। ਉਦਾਂ ਤੇ ਮੈਂ ਸਵਾਲ ਦਿੰਦਾ ਹੋਣਾ ਇਹਨੂੰ 9 ਕੁ ਵਜੇ।
ਮੰਮੀ ਤੇ ਲੈ ਕੇ ਗਏ ਸੀ ਬਾਹਰ ਇਹਨੂੰ।
ਹਾਂਜੀ।
ਪਰ ਤਾਂ ਵੀ ਚਾਚਾ ਹੀ ਲੱਭਣ ਡਿਆ ਸੀ ਇਹ।
ਤਾਂ ਹੀ ਤੇ ਮੈਂ ਕਹਿਣ ਡਿਆ ਵਾਂ।
ਹਾਂਜੀ।
ਚਲੋ ਕੋਈ ਗੱਲ ਨਹੀਂ, ਸੌਂ ਗਿਆ ਉਦਾਂ।
ਹਾਂਜੀ, ਸੌਂ ਗਿਆ।
ਸੰਦੀਪ, ਲੈ ਮੁੰਡਾ ਮੈਨੂੰ ਫੜਾ, ਤੂੰ ਰੋਟੀ ਲੈ ਕੇ ਆ, ਲਵਲੀ ਨੇ ਜਾਣਾ ਵਾ ਕਿਤੇ। ਉਹ ਦੁੱਧ ਫੜ ਪਹਿਲਾਂ।
ਭਾਬੀ, ਹੁਣ ਤੇ ਭੁੱਖ ਨਾਲ ਨਾ ਚੂਹੇ ਨੱਚਣ ਡੇ ਆ ਢਿੱਡ 'ਚ।
ਆ ਚੂਹੇ ਕਿਤੇ ਮਰ ਤਾਂ ਨਹੀਂ ਗਏ?
ਉਹ ਨਹੀਂ, ਅਜੇ ਹੈ ਤੇ ਜੀਂਦੇ ਹੀ ਆ ਉਦਾਂ, ਮਰ ਜਾਣੇ ਆ ਜੇ ਨਾ ਰੋਟੀ ਆਈ।
ਲੈ ਦੇ ਰੋਟੀ ਇਹਨੂੰ ਛੇਤੀ।
ਮੈਂ ਲਿਆ ਕੇ ਦਿੰਦੀ ਰੋਟੀ। ਲਵਲੀ, ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਵੀ ਦਰਾਣੀ ਲਿਆ ਦੇ ਕਿ ਨਹੀਂ? ਮੇਰੇ ਹੱਥ ਦੀਆਂ ਹੀ ਖਾਈ ਜਾਣੀਆਂ ਰੋਟੀਆਂ।
ਉਹ ਭਾਬੀ, ਦਰਾਣੀ ਹੁਣ ਮੈਂ ਲੱਭਣੀ ਆ, ਤੁਸੀਂ ਲੱਭਣੀ ਆ ਕਿਤੇ?
ਉਹ ਲਵਲੀ, ਜੇ ਕੋਈ ਹੈਗੀ ਨਾ ਪਸੰਦ ਤੇ ਦੱਸ ਦੇ।
ਉਹ ਨਹੀਂ ਨਹੀਂ ਵੀਰ ਜੀ, ਸਾਡੇ ਵੱਲ ਕਿੰਨੇ ਵੇਖਣਾ ਗਰੀਬਾਂ ਵੱਲ? ਉਹ ਸਾਰੀ ਦਿਹਾੜੀ ਤੇ ਸਾਡੀ ਬੰਬੀ ਤੇ ਲੰਘ ਜਾਂਦੀ ਆ।
ਲੈ ਲਵਲੀ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਵਿਆਹ ਤੇ ਕਰਾਉਣਾ ਹੀ ਪੈਣਾ ਵਾ। ਕੋਈ ਗੱਲ ਨਹੀਂ, ਜੇ ਤੂੰ ਨਹੀਂ ਨਾ ਕੁੜੀ ਲੱਭੀ ਤੇ ਲੱਭੋ ਕੋਈ ਕੁੜੀ। ਮੇਰਾ ਵੀ ਜੀ ਕਰਦਾ ਵਾ ਦਰਾਣੀ ਦੇ ਹੱਥ ਦੀਆਂ ਰੋਟੀਆਂ ਖਾਵਾਂ।
ਉਹ ਜਲਦੀ ਵਿਆਹ ਕਰ ਦੇਣਾ ਇਹਦਾ, ਟੈਨਸ਼ਨ ਨਾ ਲੈ ਹੁਣ ਤੂੰ।
ਉਹ ਮੈਂ ਤੇ ਭਾਬੀ ਕਹਿਣ ਡਿਆ ਵਾਂ, ਛੇਤੀ ਛੇਤੀ ਲੱਭੋ ਤੁਸੀਂ।
ਤੇ ਮੈਂ ਦੋਵਾਂ ਦੀ ਰੋਟੀ ਲਿਆਤੀ ਆ, ਖਾ ਲਓ ਤੁਸੀਂ। ਤੁਸੀਂ ਦੋਵੇਂ ਭਰਾ ਰੋਟੀ ਖਾਓ ਤੇ ਮੈਂ ਇਹਨੂੰ ਅੰਦਰ ਲੰਮੇ ਪਾ ਦਿੰਨੀ ਆ, ਸੁੱਤਾ ਰਹੂਗਾ ਘੜੀ।
ਮੰਮੀ, ਆ ਵੀ ਵਧੀਆ ਕੀਤਾ ਤੁਸੀਂ ਸਬਜ਼ੀ ਕੱਟ ਦਿੱਤੀ ਆ, ਨਾਲੇ ਨਾ ਦੁਪਹਿਰਾਂ ਦਾ ਕੰਮ ਨਿਬੜ ਜੂਗਾ। ਹੁਣ ਤੇ ਕਾਕਾ ਸੁੱਤਾ ਵਾ, ਬਾਅਦ ਚ ਉੱਠ ਗਿਆ ਨਾ ਉਹਨੇ ਕੋਈ ਕੰਮ ਨਹੀਂ ਕਰਨ ਦੇਣਾ।
ਆਹ ਮੈਂ ਚੱਲ ਸੁੱਤੇ ਸੁੱਤੇ ਨਾਲ ਕੰਮ ਹੋ ਜਾਊਗਾ। ਮੈਂ ਇਸੇ ਕਰਕੇ ਡੈ ਪਈ ਸੀ, ਮੈਂ ਇਕੱਲੀ ਨੇ ਕਿੱਧਰ ਕਿੱਧਰ ਹੋਣਾ ਵਾ।
ਹਾਂਜੀ।
ਤੇ ਚੱਲ ਰਲ ਮਿਲ ਕੇ ਕਰ ਲੈਨੇ ਆ।
ਚਲੋ ਇਹ ਤੇ ਹੈ ਹੀ ਆ, ਤਾਂ ਹੀ ਮੈਂ ਤੁਹਾਨੂੰ ਕਹਿ ਦਿੱਤਾ ਸੀ ਕਿ ਕੱਟ ਕੇ ਤੇ ਰੱਖ ਦੋ, ਜਦੋਂ ਮੇਰਾ ਟਾਈਮ ਲੱਗੂਗਾ ਤੇ ਮੈਂ ਬਣਾ ਲੂੰਗੀ।
ਕੋਈ ਨਹੀਂ, ਮੈਂ ਹੀ ਲਾ ਦਿੰਨੀ ਆ ਤੜਕਾ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ ਜੀ, ਮੈਂ ਬਣਾਉਣੀ ਆ ਸਬਜ਼ੀ।
ਸੰਦੀਪ, ਦਲਜਿੰਦਰ ਦਾ ਫੋਨ ਨਹੀਂ ਆਇਆ? ਕਿੰਨੇ ਦਿਨ ਹੀ ਹੋ ਗਿਆ ਵਾ, ਕਿਤੇ ਗੱਲ ਹੀ ਨਹੀਂ ਹੋਈ ਉਹਦੇ ਨਾਲ।
ਮੰਮੀ, ਫੋਨ ਤੇ ਆਇਆ ਸੀ ਦੀਦੀ ਦਾ, ਤੁਸੀਂ ਘਰ ਨਹੀਂ ਸੀ ਹੈਗੇ ਤੇ ਮੇਰੇ ਨਾਲ ਗੱਲ ਹੋ ਗਈ ਆ, ਠੀਕ ਠਾਕ ਵਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਤੇ ਨਾਲੇ ਕਹਿਣ ਡੇ ਸੀ ਆਉਣ ਵੱਲੋਂ, ਤੇ ਪਤਾ ਨਹੀਂ ਹੁਣ ਵੇਖੋ ਕਿੱਦਣ ਆਉਂਦੇ ਆ।
ਮੈਂ ਕਿਹਾ ਕਿੰਨਾ ਚਿਰ ਹੀ ਹੋ ਗਿਆ ਉਹਨੂੰ ਆਈ।
ਕੋਈ ਗੱਲ ਨਹੀਂ ਮੰਮੀ, ਜੇ ਤੁਹਾਡਾ ਜੀ ਕਰਨ ਡਿਆ ਵਾ ਤੇ ਮੈਂ ਫੋਨ ਲਾ ਦਿੰਨੀ ਹੁਣੇ ਹੀ।
ਕੋਈ ਗੱਲ ਨਹੀਂ, ਕੰਮ ਕੁਮ ਕਰਕੇ ਨਾ ਤੇ ਵਿਹਲੇ ਹੋ ਕੇ ਤੇ ਫਿਰ ਸ਼ਾਮਾਂ ਨੂੰ ਲਾਵਾਂਗੇ, ਤੇ ਫਿਰ ਵੀ ਘੜੀ ਗੱਲ ਕਰ ਲਾਂਗੇ। ਹੁਣ ਦਵਾ ਦਵ 'ਚ ਕੋਈ ਗੱਲ ਵੀ ਨਹੀਂ ਹੋਣੀ।
ਵੈਸੇ ਵੀ ਦੀਦੀ ਕਹਿਣ ਡੇ ਸੀ ਕਿ ਮੈਂ ਸ਼ਾਮ ਨੂੰ ਫੋਨ ਕਰੂੰਗੀ, ਤੇ ਕੀ ਪਤਾ ਆ ਹੀ ਜਾਵੇ ਫੋਨ।
ਚਲੋ ਸ਼ਾਇਦ ਅੱਜ
ਜੇ ਨਾ ਆਊਗਾ ਕੋਈ ਗੱਲ ਨਹੀਂ, ਮੈਂ ਲਾ ਦੂੰਗੀ ਫੋਨ।
ਚੱਲ।
ਤੇ ਲਿਆਓ ਮੈਂ ਸਬਜ਼ੀ ਨੂੰ ਤੜਕਾ ਲਾ ਲਾਂ ਫਿਰ।
ਚੱਲ ਇੱਕ ਦਾ ਤੇ ਘਰ ਵਸ ਗਿਆ ਵਾ, ਨੂੰਹ ਵੀ ਚੰਗੀ ਮਿਲ ਗਈ ਆ, ਤੇ ਚੱਲ ਦੂਜੇ ਦਾ ਵੀ ਕਿਤੇ ਚੰਗਾ ਮਾੜਾ ਹੋ ਜੇ ਤੇ ਚੱਲ ਉਹ ਵੀ ਆਪਣੇ ਘਰ ਰੁੱਝੇ ਕਦੇ।
ਅੱਜ ਮੀਂਹ ਨੇ ਵੀ ਕੰਮ ਖਰਾਬ ਹੀ ਕਰ ਦਿੱਤਾ ਵਾ। ਸਵੇਰ ਦਾ ਥੋੜਾ ਥੋੜਾ ਪਈ ਜਾਣ ਡਿਆ, ਨਾ ਕੋਈ ਕੰਮ ਮੁੱਕਾ ਅੱਜ ਨਾ ਕੁਛ। ਕੁਛ ਨਹੀਂ ਹੈ, ਦਲਜਿੰਦਰ ਨੂੰ ਰੋਟੀ ਪਾਣੀ ਦਾ ਕੋਈ ਕੰਮ ਕੀਤਾ ਜਾਂ ਨਹੀਂ ਕੀਤਾ ਹੈਗਾ, ਕੋਈ ਬਣਾਇਆ ਜਾਂ ਨਹੀਂ। ਨਹੀਂ ਤੇ ਫਿਰ ਅੱਜ ਉਹ ਕੰਮ ਪਹਿਲਾਂ ਕਰ ਲੈਂਦੇ ਹਾਂ, ਬਾਕੀ ਕੰਮ ਬਾਅਦ ਚ ਹੀ ਕਰਨੀ ਆ।
ਠੀਕ ਆ। ਤੇ ਛੁੱਟੀ ਛਾਟੀ ਕਦੋਂ ਕੁ ਨੂੰ ਮਿਲਣੀ ਆ ਤੁਹਾਨੂੰ? ਮੈਂ ਪਿੰਡ ਜਾਣਾ ਸੀ, ਮੈਂ ਸਗੋਂ ਆਖਣ ਡਈ, ਮੈਂ ਚੱਲ ਤੁਸੀਂ ਆ ਹੀ ਜਾਂਦੇ ਤੇ ਫਿਰ ਇਕੱਠੇ ਹੀ ਚੱਲ ਜਾਂਦੇ। ਕੀ ਆ ਨਾ, ਤੁਸੀਂ ਵੀ ਲਾਰੇ ਤੇ ਲਾਰਾ ਹੀ ਲਾਈ ਜਾਂਦੇ ਬਸ, ਕਦੀ ਇਹ ਹਫ਼ਤੇ ਆ ਜਾਣਾ ਵਾ, ਕਦੀ ਉਹ ਹਫ਼ਤੇ ਆ ਜਾਣਾ ਵਾ। ਵੈਸੇ ਨਾ ਉੱਦਾਂ ਇੱਕ ਗੱਲ ਹੈਗੀ ਆ, ਲੋਕੀ ਕਹਿ ਤੇ ਦਿੰਦੇ ਆ ਸਰਕਾਰੀ ਨੌਕਰੀ, ਤੇ ਪਰ ਇਹ ਆ ਵੀ ਸਰਕਾਰੀ ਨੌਕਰੀ ਦਾ ਵੀ ਹਾਲ ਕੁਛ ਨਹੀਂ ਹੈਗਾ। ਇੱਥੇ ਹੋ ਤੇ ਚੱਲ ਇਹ ਆ ਬੰਦਾ ਕਿਤੇ ਆ ਜਾ ਵੀ ਸਕਦਾ ਵਾ, ਉੱਦਾਂ ਵੀ ਚਲੋ ਸੌ ਹੋ ਜਾਂਦਾ ਵਾ, ਤੇ ਇੱਦਾਂ ਤੇ ਐਵੇਂ ਨਾ ਕਿਤੇ ਜਾਣ ਖੁਣੋਂ ਵੀ ਬੈਠੇ ਰਹੀਦਾ ਵਾ। ਉਹ ਨਹੀਂ ਨਹੀਂ, ਉਹ ਤੇ ਤੁਹਾਡੀ ਗੱਲ ਠੀਕ ਆ, ਕਿਸੇ ਨੇ ਰੋਕਿਆ ਤਾਂ ਨਹੀਂ ਕਦੀ ਉੱਦਾਂ, ਪਰ ਐਵੇਂ ਨਾ ਇਕੱਲੇ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਚਲੋ ਕੋਈ ਨਹੀਂ, ਵੇਖ ਲੈਂਦੀ ਹਾਂ ਫਿਰ, ਮੈਂ ਜਾ ਆਉਂਦੀ ਹਾਂ ਇਕੱਲੀ। ਚਲੋ ਕੋਈ ਗੱਲ ਨਹੀਂ, ਵੇਖ ਲੈਂਦੀ ਹਾਂ ਮੈਂ ਫਿਰ ਮੰਮੀ ਨਾਲ ਸਲਾਹ ਕਰਕੇ, ਜਿੱਦਾਂ ਮੰਮੀ ਕਹਿਣਗੇ ਨਾ ਫਿਰ ਉੱਦਾਂ ਹੀ ਕਰ ਲੂੰਗੀ। ਚਲੋ ਠੀਕ ਆ, ਪੁੱਛਦੀ ਹਾਂ ਮੈਂ ਮੰਮੀ ਨੂੰ।
ਕੀ ਆ ਨਾ ਇਹਨਾਂ ਦਾ ਵੀ, ਇਹ ਵੀ ਬਸ ਇਦਾਂ ਹੀ ਕਹਿ ਛੱਡਦੇ ਆ ਵੀ ਮੈਂ ਆ ਜਾਣਾ ਵਾ, ਆ ਜਾਣਾ ਵਾ, ਤੇ ਆਉਂਦੇ ਹੈ ਨਹੀਂ, ਮੁੜ ਕੇ ਹੌਲੀ ਨਾਲ ਕਹਿ ਦਿੰਦੇ ਆ ਛੁੱਟੀ ਨਹੀਂ ਮਿਲਣ ਡਈ ਹੈਗੀ। ਚੱਲ ਮੰਮੀ ਨੂੰ ਪੁੱਛ ਕੇ ਨਾ ਤੇ ਫਿਰ ਮੈਂ ਹੋ ਆਉਣੀ ਆ, ਜਦੋਂ ਆਉਣਗੇ ਫੇਰ ਚੱਲ ਜਾਂਗੇ।
ਦਲਜਿੰਦਰ, ਦਲਜਿੰਦਰ, ਪਤਾ ਨਹੀਂ ਕੀ ਕਰਨ ਡਈ ਅੰਦਰ।
ਹਾਂਜੀ ਮੰਮੀ।
ਮੈਂ ਆਖਣ ਡਈ, ਮੈਂ ਮੀਂਹ ਤੇ ਸਵੇਰ ਦਾ ਪੈਣ ਡਿਆ, ਕੋਈ ਕੰਮ ਹੋਰ ਤੇ ਕੀਤਾ ਨਹੀਂ ਨਾ ਹੋਣਾ ਹੀ ਆ, ਤੇ ਕੋਈ ਸਬਜ਼ੀ ਬਣਾਈ ਹੈ ਜਾਂ ਨਹੀਂ, ਜਾਂ ਫਿਰ ਬਣਾਈ ਆ?
ਮੰਮੀ ਜੀ, ਮੈਂ ਵੀ ਵੇਖਣ ਹੀ ਡਈ ਆ ਵੀ ਸਵੇਰ ਦਾ ਮੀਂਹ ਆਉਣ ਡਿਆ ਵਾ, ਕੋਈ ਸਮਝ ਨਹੀਂ ਲੱਗਣ ਡਈ ਹੈਗੀ। ਤੇ ਵੈਸੇ ਵੀ ਨਾ ਮੈਂ ਆਉਣ ਹੀ ਲੱਗੀ ਸੀ ਤੁਹਾਡੇ ਵੱਲ।
ਅੱਛਾ, ਦੱਸ ਕੀ ਕਹਿਣਾ?
ਮੰਮੀ ਜੀ, ਕਹਿਣਾ ਕੀ ਸੀ, ਮੈਂ ਨਾ ਪਿੰਡ ਜਾਣਾ ਸੀ ਤੇ ਮੈਂ ਤੇ ਇਹਨਾਂ ਨੂੰ ਉਡੀਕਣ ਡਈ ਸੀ ਵੀ ਚੱਲ ਇਹ ਆ ਜਾਣਗੇ ਤੇ ਫਿਰ ਇਕੱਠੇ ਹੀ ਚੱਲ ਜਾਂਗੇ। ਤੇ ਇਹਨਾਂ ਦਾ ਹੁਣ ਫੋਨ ਆਉਣ ਡਿਆ ਸੀ ਤੇ ਇਹ ਕਹਿਣ ਡੇ ਮੈਨੂੰ ਤੇ ਛੁੱਟੀ ਨਹੀਂ ਮਿਲਣ ਡਈ ਅਜੇ, ਤੇ ਮੇਰਾ ਇਰਾਦਾ ਵਾ ਵੀ ਮੈਂ ਜਾ ਕੇ ਹੋ ਨਾ ਆਵਾਂ।
ਮੇਰੀ ਗੱਲ ਸੁਣ ਦਲਜਿੰਦਰ ਪੁੱਤ, ਜੇ ਤੇਰਾ ਜੀ ਕਰਦਾ ਤੇ ਤੂੰ ਹੋ ਆ, ਮਿਲ ਆ ਜਾ ਕੇ। ਉਹਨੂੰ ਕੀ ਪਤਾ ਜੇ ਕਦੋਂ ਛੁੱਟੀ ਮਿਲਣੀ ਆ ਤੇ ਕਦੋਂ ਉਹਨੇ ਆਉਣਾ ਵਾ। ਉਹ ਜਦੋਂ ਫੋਨ ਕਰਦਾ ਉਦੋਂ ਲਾਰੇ ਲਾਉਂਦਾ, ਮੈਂ ਆ ਜਾਣਾ, ਮੈਂ ਆ ਜਾਣਾ, ਤੇ ਛੁੱਟੀ ਉਹਨੂੰ ਮਿਲਣ ਨਹੀਂ ਡਈ। ਮੈਂ ਤਾਂ ਨਹੀਂ, ਜਾ ਹੋ ਆ ਇੱਕ ਵਾਰੀ ਤੇ ਮਿਲ ਆ, ਤੇਰਾ ਵੀ ਮਨ ਹੋਰ ਦਾ ਹੋਰ ਹੋ ਜਾਏਗਾ। ਰਹਿਣਾ ਕਿ ਜਾਂ ਆ ਜਾਣਾ ਫਿਰ?
ਮੰਮੀ ਜੀ, ਰਹਿਣ ਦਾ ਤੇ ਅਜੇ ਪਤਾ ਨਹੀਂ ਆ, ਤੇ ਚਲੋ ਜੇ ਮੈਂ ਉੱਥੇ ਜਾਊਂਗੀ ਨਾ ਤੇ ਫਿਰ ਵੇਖ ਲੂੰਗੀ ਵੀ ਜੇ ਰਹਿਣਾ ਹੋਊਗਾ ਤੇ ਇੱਕ ਦੋ ਦਿਨ ਰਹਿ ਪਊਂਗੀ, ਨਹੀਂ ਤੇ ਉੱਦਾਂ ਮੇਰਾ ਇਹ ਇਰਾਦਾ ਸੀ ਵੀ ਚੱਲ ਉਹ ਜਿਹੜੇ ਕੱਪੜੇ ਲਿਆਂਦੇ ਨਾ ਕੱਲ੍ਹ, ਤੇ ਮੈਂ ਉੱਥੇ ਹੀ ਲੈ ਜਾਂਦੀ ਆ ਤੇ ਉੱਥੇ ਭਾਬੀ ਕੋਲ ਸਵਾ ਲੂੰਗੀ। ਇੱਕ ਸੂਟ ਤੁਹਾਡਾ ਵਾ, ਦੋ ਮੇਰੇ ਆ, ਤੇ ਜਦੋਂ ਉਹ ਸੀਪ ਜਾਣਗੇ ਨਾ ਤੇ ਫਿਰ ਮੈਂ ਆ ਜਾਊਂਗੀ।
ਦਲਜਿੰਦਰ, ਮੈਂ ਇਹ ਕਹਿੰਦੀ ਆ ਵੀ ਓਨੇ ਚਿਰ ਸਬਜ਼ੀ ਬਣਾ ਲੈਂਦੇ ਆ, ਬਾਰਿਸ਼ ਥੋੜ੍ਹੀ ਜਿਹੀ ਘਟ ਜਾਂਦੀ ਆ ਨਾ, ਤੇ ਜੇ ਤੂੰ ਜਾਣਾ ਵਾ ਤੇ ਫਿਰ ਉਦੋਂ ਚੱਲ ਜੀਂ।
ਚਲੋ ਠੀਕ ਆ ਮੰਮੀ, ਇਦਾਂ ਹੀ ਕਰ ਲੈਂਦੇ ਆ।
ਮੈਂ ਚਿੱਕੜ ਬੜਾ ਹੋਇਆ ਵਾ, ਤੇ ਨਾਲੇ ਇੱਕ ਗੱਲ ਵੀ ਜਾ ਕੇ ਫਿਰ ਫੋਨ ਕਰਦੀਂ।
ਨਹੀਂ ਨਹੀਂ, ਕਰ ਦੂੰਗੀ ਮੈਂ। ਤੇ ਚਲੋ ਮੈਂ ਵੇਖ ਲੈਂਦੀ ਫਿਰ ਕੰਮ ਕੋਈ।
ਚੱਲ ਠੀਕ ਆ।
ਇਹ ਕੁੜੀ ਦਾ ਕੋਈ ਹਾਲ ਨਹੀਂ, ਜਾ ਕੇ ਤੇ ਗੋਹਾ ਸੁੱਟਣ ਡਈ ਵੀ ਤੂੰ ਚਾਹ ਘੁੱਟ ਪੀ ਲਾ ਆਣ ਕੇ। ਇੱਥੇ ਹੀ ਲੱਗੀ ਰਹੀਂ ਚੰਗਾ।
ਉਹ ਆ ਗਈ ਆ ਮਾਤਾ। ਇੱਕ ਤੇ ਇਹਨੂੰ ਪਤਾ ਨਹੀਂ ਕੀ ਹੁੰਦਾ ਰਹਿੰਦਾ ਵਾ, ਜਦੋਂ ਮੈਂ ਕਿਤੇ ਕੰਮ ਕਰਨ ਬਹਿ ਜਾਨੀ ਆ।
ਮੀਂਹ ਰੁਕਣਾ ਨਹੀਂ ਆ, ਮਗਰੋਂ ਕਰ ਲਈਂ ਹਾਂ, ਆ ਜਾ।
ਇਹਨੇ ਜਾਨ ਖਾਈ ਜਾਣੀ ਆ, ਸਿਰ ਤੇ ਚੜ੍ਹ ਕੇ ਆ ਕੇ ਤੇ ਖਲੋ ਗਈ ਆ ਮੇਰੇ।
ਮੀਂਹ ਹਟ ਜਾਏਗਾ ਤੇ ਫਿਰ ਕਰ ਲਈਂ ਹਾਂ, ਤੈਨੂੰ ਕਾਹਦੀ ਕਾਹਲੀ ਪਈ ਆ?
ਉਹ ਜੇ ਮਾਤਾ ਮੈਂ ਕੰਮ ਲੱਗੀ ਆ ਨਾ, ਮੈਨੂੰ ਕਰ ਲੈਣ ਦੇ। ਐਵੇਂ ਚਾਹ ਪੀ ਲਾ, ਉਹ ਪੀ ਲਾ, ਚਾਹ ਪੀਤੀ ਜਾਊਗੀ ਦੱਸ?
ਪੁੱਤ, ਮੀਂਹ ਹਟ ਜੂਗਾ ਤੇ ਫੇਰ ਕਰ ਲਈਂ ਹਾਂ, ਮੁੜ ਕੇ ਭਿੱਜ ਜਾਏਂਗੀ, ਬਿਮਾਰ ਹੋਏਂਗੀ।
ਉਹ ਮੀਂਹ 'ਚ ਕੀ ਹੋਣਾ, ਮੀਂਹ 'ਚ ਸਗੋਂ ਮਜ਼ਾ ਆਉਂਦਾ ਵਾ ਕੰਮ ਕਰਨ ਦਾ।
ਆਉਂਦਾ ਤੇ ਹੈ, ਠੰਡ ਲੱਗ ਜਾਂਦੀ ਹੁੰਦੀ ਆ। ਚੱਲ ਆ ਕਰ।
ਚੱਲ ਗਾਂਹ।
ਬਹਿ ਇੱਥੇ।
ਕੀ ਕਹਿਣਾ ਵਾ ਹੁਣ?
ਮੇਰੀ ਗੱਲ ਸੁਣ, ਤੂੰ ਹਰ ਟਾਈਮ ਗੋਹੇ 'ਚ ਹੀ ਵੜੀ ਰਹਿਨੀ ਏਂ। ਕੀ ਕੋਈ ਕਹੇਗਾ ਤੈਨੂੰ? ਕੱਲ੍ਹ ਨੂੰ ਤੇਰਾ ਰਿਸ਼ਤਾ ਨਹੀਂ ਕਰਨਾ ਏ? ਲੋਕੀ ਗੱਲਾਂ ਕਰਨਗੇ। ਬਗਾਨੇ ਘਰ ਜਾਣਾ ਧੀਏ, ਏਦਾਂ ਬਣੀ ਰਹਿਨੀ ਏਂ, ਕਿਤੇ ਬਣ ਤਣ ਕੇ ਰਿਹਾ ਕਰ, ਸੋਹਣੀ ਬਣ ਕੇ।
ਤੇ ਕੀ ਹੋਇਆ ਮੰਮੀ, ਸੋਹਣੀ ਆ, ਚੰਗੇ ਭਲੇ ਕੱਪੜੇ ਪਾਏ ਆ।
ਹਰ ਟਾਈਮ ਹੀ ਗੋਹੇ 'ਚ, ਹਰ ਟਾਈਮ ਹੀ। ਕਿਤੇ ਚਲ ਗਏ, ਕਿਤੇ ਸਤੀ ਸਮਾਈ ਕਿ ਐਵੇਂ ਹੀ? ਮੈਂ ਜੀ ਹੈਗੀ ਆ।
ਉਹ ਕੋਈ ਨਹੀਂ ਹੁੰਦਾ ਮੰਮੀ, ਬੜੇ ਸੋਹਣੇ ਕੱਪੜੇ, ਕੀ ਹੋਇਆ ਵਾ ਇਹਨਾਂ ਨੂੰ?
ਪੁੱਤ, ਬਣ ਤਣ ਕੇ ਰਹੀਦਾ ਹੋਈਦਾ ਵਾ। ਜੇ ਤੂੰ ਪੜ੍ਹਾਈ ਨਾ ਛੱਡਦੀ, ਤੈਨੂੰ ਆਹ ਕੰਮ ਤਾਂ ਨਾ ਕਰਨਾ ਪੈਂਦਾ। ਹੈਂ?
ਉਹ ਕੀ ਰੱਖਿਆ ਮੰਮੀ ਪੜ੍ਹਾਈ ਦੇ ਵਿੱਚ?
ਕੁਛ ਹੀ ਇਹਦੇ ਵਿੱਚ। ਜੇ ਤੂੰ ਪੜ੍ਹੀ ਲਿਖੀ ਹੁੰਦੀ ਨਾ, ਤੇ ਮੇਰੇ ਪੁੱਤ ਤੈਨੂੰ ਰਿਸ਼ਤੇ ਆਉਣੇ ਸੀ। ਐਦਾਂ ਥੋੜ੍ਹੇ ਰਿਸ਼ਤੇ ਆਉਂਦੇ ਨੇ। ਥੋੜ੍ਹਾ ਬਹੁਤਾ ਬੰਦਾ ਪੜ੍ਹਿਆ ਹੋਏ ਤੇ ਫੇਰ ਹੀ ਏ।
ਉਹ ਮਾਤਾ, ਚਾਹ ਲਿਆ ਜੇ ਘੁੱਟ ਦੇਣੀ ਆ, ਨਹੀਂ ਤੇ ਜਾ ਕੇ ਮੈਂ ਡੰਗਰ ਨਵਾ ਲਾਂ। ਐਵੇਂ ਹੀ ਹੋਰ ਹੀ ਗੱਲਾਂ ਛੇੜ ਕੇ ਬਹਿ ਗਈ ਆ।
ਦੱਸ ਕੀ ਕਰਾਂ ਮੈਂ ਕੁੜੀ ਦਾ? ਕੁੜੀ ਤੇ ਆਖੇ ਲੱਗਦੀ ਨਹੀਂ ਮੇਰੇ। ਚੱਲ ਥੋੜ੍ਹੀ ਬਹੁਤੀ ਪੜ੍ਹੀ ਲਿਖੀ ਹੁੰਦੀ ਤੇ ਚੱਲ ਰਿਸ਼ਤੇ ਆਉਂਦੇ ਨੇ। ਜੇ ਕੋਈ ਆਉਂਦਾ ਵੀ ਹੈ ਤੇ ਉਹ ਪੁੱਛਦੇ ਨੇ ਵੀ ਪੜ੍ਹੀ ਆ ਕਿ ਨਹੀਂ, ਤੇ ਕੀ ਦੱਸਾਂ ਮੈਂ ਇਹਦਾ?